ਅੱਜ ਤੁਹਾਨੂੰ ਫਿਰੋਜ਼ਪੁਰ ਦੇ ਵਿੱਚ ਗਰੀਬੀ ਰੇਖਾ ਤੋਂ ਵੀ ਹੇਠਾਂ ਰਹਿੰਦੇ ਇੱਕ ਪਰਿਵਾਰ ਦੀਆਂ ਤਸਵੀਰਾਂ ਦਿਖਾਵਾਂਗੇ, ਘਰ ਦੇ ਹਾਲਾਤ ਵੀ ਦਿਖਾਵਾਂਗੇ। ਘਰ ਦੇ ਹਾਲਾਤ ਜਿਹੜੇ ਨੇ ਪਤੀ ਦੀ ਮੌਤ ਤੋਂ ਬਾਅਦ ਬੱਤਰ ਤੋਂ ਬੱਤਰ ਬਣਦੇ ਜਿਹੜੇ ਨੇ ਜਾ ਰਹੇ ਹੈਗੇ ਨੇ। ਇਸ ਸਮੇਂ ਮਾਂ ਜਿਹੜੀ ਆਪਣੇ ਪੁੱਤ ਨੂੰ ਸਾਂਭ ਰਹੀ ਹੈ, ਪੁੱਤ ਵੀ ਜਿਹੜਾ ਇਸ ਸਮੇਂ ਮੰਦਬੁੱਧੀ ਹੈ ਤੇ ਬਿਮਾਰ ਵੀ ਜਿਹੜਾ ਹੈਗਾ। ਤਸਵੀਰ ਤੁਹਾਡੇ ਨਾਲ ਵੀ ਸਾਂਝੀ ਕਰਨੇ ਆ, ਘਰ ਦੇ ਹਾਲਾਤ ਵੀ ਤੁਹਾਨੂੰ ਪਹਿਲਾਂ ਅਸੀਂ ਦਿਖਾਉਣੇ ਆ ਕਿ ਘਰ ਦੇ ਕੀ ਹਾਲਾਤ ਕੀ ਨੇ। ਤੁਸੀਂ ਘਰ ਜਿਹੜਾ ਤਸਵੀਰਾਂ ਦੇ ਵਿੱਚ ਦੇਖ ਸਕਦੇ ਜੇ, ਬਰਤਨ ਨੇ ਉਹ ਵੀ ਜਿਹੜੇ ਚੰਦ ਜਿਹੜੇ ਨੇ ਵਰਤੋਂ ਦੇ ਵਾਸਤੇ ਜਿਹੜੇ ਨੇ ਉਹਨੇ ਕੋਈ ਜਿਹੜੇ ਇੱਕ ਬਰਤਨ ਵੀ ਹੈਗੇ ਨੇ। ਪਤੀ ਦੀ ਉਹਨਾਂ ਦੀ ਜਿਹੜੀ ਕਿ ਕੋਈ ਸਮਾਂ ਪਹਿਲਾਂ ਮੌਤ ਹੋ ਗਈ ਸੀ। ਤਸਵੀਰ ਜਿਹੜੀ ਤੁਸੀਂ ਦੇਖ ਸਕਦੇ ਜੇ ਇਸ ਔਰਤ ਦੇ ਪਤੀ ਦੀ ਜਿਹੜੀ ਤਸਵੀਰ ਹੈ, ਇੱਕ ਲੜਕਾ ਤੇ ਇੱਕ ਲੜਕੀ ਸੀ, ਲੜਕੀ ਦੀ ਸ਼ਾਦੀ ਹੋ ਗਈ, ਉਸ ਤੋਂ ਬਾਅਦ ਦੇ ਵਿੱਚ ਜਿਹੜਾ ਪੁੱਤ ਹੈ, ਪੁੱਤ ਜਿਹੜਾ ਮੰਦਬੁੱਧੀ ਤੇ ਬਿਮਾਰ ਵੀ ਚੱਲ ਰਿਹਾ। ਹਾਲਾਤ ਤੁਹਾਨੂੰ ਦਿਖਾਉਣੇ ਆ ਛੱਤਾਂ ਦੇ, ਤੇ ਛੱਤਾਂ ਜਿਹੜੀਆਂ ਨੇ ਸਾਰੀਆਂ ਉਹ ਵੀ ਜਦੋਂ ਬਾਰਿਸ਼ ਆਉਂਦੀ ਤੇ ਸਾਰੀਆਂ ਇਸ ਛੱਤਾਂ ਜਿਹੜੀਆਂ ਉਹ ਵੀ ਚੋਂਦੀਆਂ ਨੇ ਤੇ ਬਾਲੇ ਵੀ ਜਿਹੜੇ ਗਲੇ ਪਏ ਨੇ। ਕੰਧਾਂ ਦੀ ਗੱਲ ਕਰੀਏ ਤਾਂ ਕੰਧਾਂ ਦੇ ਵਿੱਚ ਵੀ ਜਿਹੜੀਆਂ ਦਰਾਰਾਂ ਪਈਆਂ ਹੋਈਆਂ ਨੇ। ਪਰ ਗਰੀਬੀ ਰੇਖਾ ਦੇ ਵਿੱਚ ਜਿੱਥੇ ਰਹਿ ਰਹੇ ਨੇ, ਇਹਨਾਂ ਦਾ ਆਮ ਸਮਾਜ ਸੇਵੀਆਂ ਨੂੰ ਜਾਂ ਇਲਾਕੇ ਦੇ ਲੋਕਾਂ ਨੂੰ ਚਾਹੀਦਾ ਮਦਦ ਕਰਨਾ, ਪਰ ਮਦਦ ਦੀ ਬਜਾਏ ਇਹਨਾਂ ਦੇ ਘਰ ਦੇ ਵਿੱਚ ਜਿਹੜਾ ਸਿਲੰਡਰ ਹੈਗਾ ਜਾਂ ਹੋਰ ਵੀ ਮੋਬਾਈਲ ਫੋਨ ਦੱਸਿਆ ਜਾਂਦਾ ਜਿਹੜਾ, ਉਹ ਵੀ ਚੋਰਾਂ ਦੇ ਵੱਲੋਂ ਚੋਰੀ ਕਰਕੇ ਲੈ ਗਏ ਨੇ। ਤੁਸੀਂ ਦੇਖ ਸਕਦੇ ਚੁੱਲ੍ਹਾ ਪਿਆ ਹੋਇਆ, ਸਿਲੰਡਰ ਸੀਗਾ ਉਹ ਵੀ ਕਿਸੇ ਸਮਾਜ ਸੇਵੀ ਦੇ ਵੱਲੋਂ ਦਿੱਤਾ ਗਿਆ ਸੀ, ਪਰ ਉਹ ਸਿਲੰਡਰ ਜਿਹੜਾ ਉਹ ਵੀ ਚੋਰੀ ਜਿਹੜਾ ਹੋ ਗਿਆ ਹੈ। ਕੋਈ ਚੋਰਾਂ ਦੇ ਵੱਲੋਂ ਆਪਣੀ ਨਸ਼ੇ ਦੀ ਪੂਰਤੀ ਕਹਿ ਸਕਦੇ ਹਾਂ ਜਾਂ ਕਰਨ ਦੇ ਲਈ ਇਹਨਾਂ ਨੂੰ ਚੱਕਿਆ ਹੋਵੇਗਾ। ਤਸਵੀਰ ਦੇਖ ਸਕਦੇ ਚੁੱਲ੍ਹਾ ਇੱਕ ਹੈਗਾ ਉਹ ਵੀ ਕੀ ਹਾਲਾਤ ਕੀ ਨੇ ਆ ਤੁਸੀਂ ਦੇਖ ਸਕਦੇ। ਤਵੇ ਦੀ ਤਸਵੀਰ ਤੁਹਾਨੂੰ ਅਸੀਂ ਦਿਖਾਉਣੇ, ਇਸ ਤਵੇ ਨਾਲ ਰੋਟੀ ਪਕਾਉਂਦੇ ਜਿਹਦੇ ਵਿੱਚ ਵੀ ਛੇਕ ਹੋਏ ਹੋਏ ਨੇ, ਸਾਰਾ ਟੁੱਟਾ ਹੋਇਆ ਵਿੱਚ ਸਾਰੇ ਇਹਦੇ ਵਿੱਚ ਵੀ ਜਿਹੜੇ ਨੇ ਛੇਕ ਨੇ। ਇਹ ਹਾਲਾਤ ਨੇ, ਪਰ ਗਰੀਬੀ ਹੋਣ ਦੇ ਕਾਰਨ ਜਿਹੜਾ ਸਮਾਂ ਜਿਹੜਾ ਇਸੇ ਤਰ੍ਹਾਂ ਬਤੀਤ ਕਰਨਾ ਪੈਂਦਾ। ਤੁਸੀਂ ਦੇਖ ਸਕਦੇ ਜੀ ਇਹ ਮਾਤਾ ਹੈ, ਨਾਲ ਉਹਨਾਂ ਦੇ ਉਹ ਬੇਟਾ, ਬੇਟਾ ਜਿਹੜਾ ਕਿ ਅੱਜ ਬਿਮਾਰ ਵੀ ਹੈਗਾ। ਤੇ ਬਾਕੀ ਮਾਤਾ ਨਾਲ ਹੀ ਗੱਲਬਾਤ ਕਰਾਂਗੇ। ਮਾਤਾ ਕੀ ਨਾਮ ਕੀ ਹੈ?
ਤਸੱਲਿਆ।
ਹਾਂ ਚਲੋ ਮਾਤਾ, ਬੇਟੇ ਦੀ ਅਸੀਂ ਗੱਲ ਕਰੀਏ, ਪੁੱਤ ਕੀ ਆਪਣਾ ਦਿਮਾਗੀ ਤੌਰ ਤੇ ਆ ਜਾਂ ਕੀ ਹੈ?
ਇਹ ਮਾਕੀ ਇਹ ਸਰ ਪਤਾ ਨਹੀਂ ਲੱਗਦਾ ਇਹ ਕਿਸੇ ਨੇ ਕੁਛ ਕਰ ਦਿੱਤਾ ਹੈ ਜਾਂ ਕਿਵੇਂ।
ਹੂੰ ਹੂੰ ਹੂੰ
ਇਹ ਪਹਿਲੇ ਵਧੀਆ ਜਰਮ ਹੋਇਆ ਇਹਦਾ, ਵਧੀਆ।
ਅੱਛਾ ਅੱਛਾ
ਸੋ ਜਦੋਂ ਬੱਚੇ ਰੋਂਦੇ ਨਾ ਜਰਮ ਲੈਂਦੇ, ਇਹ ਅੱਠ ਦਿਨ ਵਧੀਆ ਰਿਹਾ ਵਧੀਆ।
ਹੂੰ
ਇਹ ਮਗਰੋਂ ਪਤਾ ਨਹੀਂ ਇਹਨੂੰ ਨਾ ਇੱਕਦਮ ਹੀ ਚੁੱਟੀ ਵੱਜੀ ਤੇ ਇੱਕਦਮ ਹੀ ਇਹ ਬਿਮਾਰ ਇਹ ਹੋ ਚੱਲਿਆ ਤੇਰਾਂ ਚੌਦਾਂ ਸਾਲਾਂ ਦਾ ਹੈ।
ਅੱਛਾ ਅੱਛਾ। ਇਹ ਕਿੰਨੇ ਸਾਲਾਂ ਦਾ ਹੈ? ਤੇਰਾਂ ਚੌਦਾਂ ਸਾਲ ਦਾ।
ਹਾਂਜੀ।
ਤੇ ਅੱਛਾ, ਹੁਣ ਇਹਨੂੰ ਫਿਰ ਸਾਂਭਣਾ ਆਪ ਪੈਂਦਾ।
ਸਾਂਭਣਾ ਮੈਂ ਨਹਾਣੀ ਆਪ, ਹੁਣ ਤੁਹਾਡੇ ਅੱਗੇ ਅੱਗੇ ਸਰ ਨੂੰ ਆਇਆ ਮੈਂ ਨਹਾਇਆ ਤਾਂ ਨਹਾਉਂਦਾ ਨਹੀਂ ਸੀ ਮਸੇ, ਫਿਰ ਮੇਰੇ ਤੋਂ ਆਪ ਤੋਂ ਨਹੀਂ ਆਪ ਦਾ ਆਪ ਨਹੀਂ ਸੰਭਾਲਿਆ ਜਾਂਦਾ ਸਰ, ਤੇ ਮੈਂ ਇਹਨਾਂ ਨੂੰ ਕੀ ਕਰਦਾ।
ਅੱਛਾ ਅੱਛਾ ਅੱਛਾ। ਤੇ ਹੱਥ ਦੀ ਗੱਲ ਕਰੀਏ ਮਾਤਾ, ਕੀ ਗੱਲ ਹੱਥਾਂ ਨੂੰ ਕਿਸ ਤਰ੍ਹਾਂ, ਉਂਗਲਾਂ ਵੀ ਸਾਰੀਆਂ ਕੱਟੀਆਂ ਹੋਈਆਂ?
ਆਹ ਤੈਨੂੰ ਸਰ ਪਤਾ ਨਹੀਂ ਇਹ ਕੀ ਹੋ ਗਿਆ ਸੀਗਾ, ਇਹ ਤਾਂ ਬਹੁਤ ਸ- ਖਰਾਬ ਹੋ ਗਿਆ ਸੀ, ਸਾਰੇ ਜ਼ਹਿਰ ਚੜ ਗਈ ਸੀਗੀ ਤੇ ਇਹ ਇਹ ਤਾਂ ਮੈਂ ਦਾਹਰ ਰਹੀ।
ਹੂੰ। ਅੱਛਾ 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 ਸਰ ਤੇ ਇਧਰੋਂ ਗੁੱਟ ਵੀ ਸ਼ਾਇਦ ਇਹ ਵੀ ਟੁੱਟਾ ਹੋਇਆ ਹੈ।
ਇਹ ਵੀ ਟੁੱਟਾ, ਇਹ ਵੀ ਡਿੱਗ ਪਈ ਸਾਰੀ, ਟੁੱਟ ਗਿਆ, ਚੱਕਰ ਆ ਗਿਆ।
ਅੱਛਾ ਅੱਛਾ। ਹੂੰ।
ਤੇ ਇਸ ਤਰ੍ਹਾਂ ਕਰਕੇ ਜਦੋਂ ਇਹਨਾਂ ਦੇ ਡੈਡੀ ਦੀ
ਤੇ ਪਤੀ ਨੂੰ ਕੀ ਗੱਲ ਹੋਈ ਸੀਗੀ?
ਪਤੀ ਨੂੰ ਪਤਾ ਨਹੀਂ, ਸਾਰੇ ਨਾ ਕਹਿੰਦੇ ਐਕਸੀਡੈਂਟ ਹੋ ਗਿਆ ਹੈ, ਪਤਾ ਨਹੀਂ ਮਾਰ ਦਿੱਤਾ ਹੈ, ਕੋਈ ਪਤਾ ਹੀ ਨਹੀਂ ਚੱਲਿਆ ਸਾਨੂੰ।
ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ?
ਚਾਰ ਕਾ ਪੱਗਣ ਵਾਲੇ ਮਹੀਨੇ ਦੇ ਚਾਰ ਸਾਲ ਹੋ ਜਾਣੇ ਵੀਹ ਤਰੀਕ ਨੂੰ ਅੰਗਰੇਜ਼ੀ ਨੂੰ।
ਚਾਰ ਪੰਜ ਸਾਲ ਹੋ ਗਏ। ਅੱਛਾ ਅੱਛਾ। ਤੇ ਫਿਰ ਮਾਤਾ ਹੁਣ ਜੇ ਪੁੱਤ ਵੀ ਹੈਗਾ, ਉਹਨੂੰ ਵੀ ਸਾਂਭਣਾ ਹੈਗਾ, ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਘਰ ਦਾ ਕਿਵੇਂ ਇਸ ਤਰ੍ਹਾਂ ਕਿਸੇ ਤੋਂ ਲੈ ਆਣ ਜੇ ਤੇ ਦੇ ਆ ਥੋੜਾ ਘਣਾ ਜ਼ਿਆਦਾ ਗੁਜ਼ਾਰਾ ਕਰ ਲੈਨੇ।
ਹੂੰ ਹੂੰ
ਇੱਕ ਦਿਨ ਧਰ ਲਈਦੀ, ਚਾਰ ਦਿਨ ਖਾ ਲਈਦਾ।
ਹੂੰ
ਤੇ ਜੇ ਰਾਤ ਨੂੰ ਤਾਂ ਪੱਕ ਗਈ, ਦਿਨੇ ਰੋਟੀ ਪੱਕ ਗਈ, ਉਹੀ ਆਈ ਅਸੀਂ ਰਾਤ ਖਾ ਲੈਣੀ।
ਹੂੰ।
ਜੇ ਤੱਕ ਦਿਨੇ ਪੱਕ ਗਈ, ਉਹ ਰਾਤ ਦਿਨੇ ਖਾ ਲੈਣੀ ਅਸੀਂ।
ਬੜਾ ਔਖਾ ਤਾਂ ਹੁੰਦਾ ਕਿ ਪੁੱਤ ਵੀ ਜਿਹੜਾ ਮਾਂ ਤੋਂ ਜਰਿਆ ਤਾਂ ਨਹੀਂ ਜਾਂਦਾ ਇਸ ਤਰ੍ਹਾਂ।
ਹੈਂ, ਮੈਂ ਨੀ, ਮੇਰੇ ਤੋਂ ਭੁੱਖਾ ਜਰਿਆ ਨੀ ਜਾਂਦਾ।
ਹੂੰ
ਤੇ ਜਰਾ ਕਿਤੇ ਰਾਤ ਉੱਠਣੀ ਆ, ਜੇ ਨੰਗਾ ਹੋਵੇ, ਨੰਗਾ ਹੋਵੇ, ਕੱਜਿਆ ਹੋਵੇ, ਟਰ ਟਰ ਵਾਰੀ ਕੱਜ ਨਹੀਂ ਇਹਨੂੰ ਮੈਂ ਸਰ।
ਹੂੰ
ਤੇ ਕੋਈ ਹਾਲ ਨਹੀਂ, ਕੋਈ ਮੰਦਾ ਨਹੀਂ। ਜੇ ਰਾਤ ਨੂੰ ਉੱਠਾਂ ਦੀ ਉਹ ਥੋੜੇ ਕੁ ਦਿਨ ਸਿਲੰਡਰ ਹੋਏ ਭਰਾਏ ਨੂੰ ਹੋਇਆ ਸੀ ਤੇ ਉਹ ਚਾਹ ਉੱਠ ਕੇ ਘੁੱਟ ਰਾਤ ਪਈ ਨੀ ਕਿਤੇ ਜਾ, ਟੈਨਸ਼ਨਾਂ ਨਾਲ ਨੀਂਦਰ ਨਹੀਂ ਆਉਂਦੀ।
ਹੂੰ
ਚਾਹ ਬਣਾ ਲੈਣੀ, ਉਹ ਵੀ ਰਾਤੀ ਉੱਠੀ ਤੇ ਉੱਠਣ ਲੱਗੀ ਚੱਕਰ ਆਇਆ ਤੇ ਡਿੱਗ ਪਈ।
ਹੂੰ।
ਤੇ ਡਿੱਗ ਪਈ, ਇਹ ਬਿਮਾਰ ਹੋ ਗਿਆ। ਤੇ ਫਿਰ ਰਾਤ ਬੈਠੀ ਰਹੀ ਲੈ ਕੇ ਇਹਨੂੰ। ਇੱਕ ਠੰਡ ਇੱਥੇ ਜਾਂਦੀ ਏ ਅੰਦਰ, ਭੈਣ ਨੂੰ ਸਰ ਜੀ ਨਹੀਂ ਕਰ।
ਸਿਲੰਡਰ ਮਾਤਾ ਕਿਵੇਂ ਸੀਗਾ ਜਿਹੜਾ ਗੱਲ ਦੱਸਦੇ ਤੁਸੀਂ, ਸਿਲੰਡਰ ਵੀ ਚੋਰੀ ਹੋ ਗਿਆ
ਸਿਲੰਡਰ ਇੱਥੇ ਚੋਰੀ ਹੋ ਗਿਆ।
ਕੱਲ?
ਸਿਲੰਡਰ ਤਾਂ ਭਰਾਏ ਨੂੰ ਹੋਈ ਮੈਂ ਥੋੜੇ ਦਿਨ ਹੋਏ ਸੀ ਪੇਸਣ ਚੋਂ, ਤੇ ਉਹ ਚੋਰੀ ਹੋ ਗਿਆ।
ਅੱਛਾ।
ਉਹ ਮੈਂ ਤਾਂ ਆਖਿਆ ਚੱਲ ਭਰਾ ਨਹੀਂ ਚੱਸਿਆ ਇਹਨੂੰ, ਤੜਕੇ ਉੱਠ ਕੇ ਚਾਹ ਬਣਾ ਲਾ ਕਰਾਂਗੀ, ਨਹੀਂ ਉੱਠਿਆ ਜਾਂਦਾ ਛੇਤੀ।
ਹੂੰ।
ਤੇ ਉਹ ਰਾਤ ਨੂੰ ਪਤਾ ਹੀ ਨਹੀਂ ਲੱਗਾ, ਕਿਤੇ ਅੱਖ ਲੱਗ ਗਈ ਤੇ ਪਤਾ ਹੀ ਨਹੀਂ ਲੱਗਾ ਇੱਧਰੋਂ ਕੋ ਆਇਆ ਕਿ ਬਾਹਰੋਂ ਕੋ ਆਇਆ।
ਚੋਰ
ਬਾਹਰ ਤੇ ਬਾਹਰ ਲੱਗਾ ਹੁੰਦਾ, ਚੱਲ ਨਹੀਂ ਆਇਆ, ਕੀ ਪਤਾ ਉੱਤੋਂ ਹੀ ਕੋਈ ਆ ਗਿਆ ਤੇ ਪਤਾ ਹੀ ਨਹੀਂ ਚੱਲਿਆ ਕੌਣ ਲੈ।
ਸਿਲੰਡਰ ਹੀ ਇਕੱਲਾ ਜਾਂ ਹੋਰ ਵੀ ਕੁਛ ਹਿਲ ਗਿਆ ਹੈ?
ਮੋਬਾਇਲ ਇੱਕ ਚੱਕਿਆ ਗਿਆ।
ਅੱਛਾ।
ਉਹ ਲਿਆ ਸੀ ਦਾ, ਉਹ ਜਿਹੜੇ ਛੋਟੇ ਹੁੰਦੇ ਨਹੀਂ ਚੱਲਦਾ, ਉਹ ਲਿਆ ਸੀ ਦਾ ਤੇ ਉਹ ਵੀ ਚੱਕਿਆ ਗਿਆ।
ਹੂੰ ਹੂੰ
ਸਰ ਤਾਂ ਮੇਰੇ ਕੋਲ ਤਾਂ ਕੋਈ ਪਾ ਇੱਥੇ ਵਾਲੀ ਵਾਸਤਾ ਵੀ ਕੋਈ ਨਹੀਂ ਰਹਿ ਗਿਆ।
ਹੂੰ। ਤੇ ਮਾਤਾ ਜੇ ਅਸੀਂ ਗੱਲ ਕਰਨੇ, ਕੋਈ ਪੈਨਸ਼ਨ ਲੱਗੀ ਹੈਗੀ?
ਕੋਈ
ਕੋਈ ਮੰਨ ਲਓ ਸਰਕਾਰੀ ਪੈਨਸ਼ਨ ਹੁੰਦੀ, ਕੁਛ ਆਉਂਦਾ ਕੁਛ?
ਆਉਂਦਾ ਥੋੜਾ ਜਿਹਾ ਤਾਂ ਆਉਂਦੇ ਤਿੰਨ ਹਜ਼ਾਰ, ਤਿੰਨ ਹਜ਼ਾਰ ਨਾਲ ਸਰ ਕੀ ਗੁਜ਼ਾਰੇ ਹੁੰਦੇ ਨੇ?
ਹੂੰ, ਤੇ ਰਾਸ਼ਨ ਮਿਲਦਾ ਜਾਂ?
ਤੁਸੀਂ ਆ ਰਾਸ਼ਨ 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 ਤੇ ਦਸ ਦਸ ਕਿਲੋ, ਗਿਆਰਾਂ ਗਿਆਰਾਂ ਕਿਲੋ ਦੋ ਮਾਂ ਪੁੱਤਰਾਂ ਦੀ ਕਣਕ ਮਿਲਦੀ ਦੋਨੇ ਨਾਲ ਟਾਟੇ ਨਾਲ ਹੀ।
ਅੱਛਾ ਅੱਛਾ। ਤੇ ਫਿਰ ਮਾਤਾ ਜੇ ਕੰਮ ਕਰ ਜਾਂਦੇ ਜਾਂ ਕਿਤੇ ਜੇ ਫਿਰ ਤੇ ਫਿਰ ਪੁੱਤ ਨੂੰ ਇਹਨੂੰ ਕੌਣ ਮਗਰ ਸਾਂਭਦਾ ਇਹਨੂੰ?
ਇਹ ਛੱਡ ਜਾਂਦੀ ਇਹਨੂੰ ਤੇ ਮਗਰੋਂ ਪਤਾ ਨਹੀਂ ਬਿਮਾਰ ਹੋ ਜਾਂਦਾ, ਕਿਤੇ ਨਹੀਂ ਵੀ ਹੁੰਦਾ, ਕਿਤੇ ਆਣ ਕੇ ਚੁੱਕ ਲੈਣੀ ਡਿੱਗੇ ਨੂੰ, ਚੱਕਿਆ ਵੀ ਨਹੀਂ ਜਾਂਦਾ ਫਿਰ ਕਿਸੇ ਨੇ ਬੁਲਾ।
ਤੇ ਕੋਈ ਪਿੰਡ ਦੇ ਮੰਨ ਲਓ ਜਾਂ ਸਰਕਾਰੀ ਕੋਈ ਐਮ ਐਲ ਏ ਜਾਂ ਕੋਈ ਕਿਸੇ ਤਰ੍ਹਾਂ ਕੋਈ ਮਦਦ ਦਿੰਦੇ ਨੇ?
ਕਿਸੇ ਨੇ ਨਹੀਂ ਸਾਨੂੰ ਦਿੱਤੀ। ਕਿਉਂ ਅੱਕ ਗਏ ਪਏ ਆ। ਪੈਨਸ਼ਨ ਸਾਨੂੰ ਜ਼ਰੂਰ ਐਮ ਸੀ ਨੇ ਦਵਾਈ ਭੱਜ ਭਜਾ ਕੇ ਉਸ ਪੈਨਸ਼ਨ ਸਾਨੂੰ ਜ਼ਰੂਰ ਆ ਵੀ ਇਹਨਾਂ ਸਾਨੂੰ ਇੰਨਾ ਹੀ ਆਂਦਾ ਧੰਨਵਾਦ ਜੀ ਇੰਨੇ।
ਤੇ ਛੱਤਾਂ ਛੁੱਤਾਂ ਮਾਤਾ ਕਿਉਂ ਵੀ ਸਾਰੀਆਂ ਚੋਰੀਆਂ ਨਾਲ ਫਿਰ?
ਜਿਹੜੇ ਸਾਨੂੰ ਇੰਨਾ ਚੋਰੀਆਂ ਸਾਰੀਆਂ ਚੋਂਦੀਆਂ ਪਈਆਂ ਨੇ। ਉਹ ਤਾਂ ਕਿਸੇ ਤੋਂ ਦੇ ਕੇ ਦਿਹਾੜੀ ਤੇ ਉਹ ਕਢਾਈਆਂ ਸੀ ਤੇ ਉਹ ਵੀ ਫੇਰ ਚੋਣ ਲੱਗ ਗਈਆਂ। ਉਹ ਬਾਲੇ ਤੇ ਟੁੱਟੇ ਹੋਏ ਸਾਰੇ ਤੇ ਸਾਰੇ ਤੁਸੀਂ ਆਪ ਹੀ ਸਰ ਵੇਖ ਲੈ ਹਾਲਾਤ ਸਾਡੇ। ਤੇ ਅਸੀਂ ਜੇ ਕੋਈ ਹੋ ਸਕਦਾ ਤੇ ਸਾਨੂੰ, ਅਸੀਂ ਧੱਕੇ ਨਾਲ ਨਹੀਂ ਮੰਗ ਰਹੇ, ਅਸੀਂ ਇਹਨੂੰ ਜੇ ਕੋਈ ਦੇ ਮਜਬੂਰੀ ਸਹੂਲਤ ਹੋ ਸਕਦੀ ਤੇ ਸਾਨੂੰ ਦੇਵੋ, ਅਸੀਂ ਆਪਦੀਆਂ ਛੱਤਾਂ ਦਾ ਕਰ ਲਈਏ, ਕੋਈ ਰੋਟੀ ਦਾ ਕਰ ਲਈਏ ਆਪਦੀ ਦਾ। ਚੱਲ ਇੰਨੇ ਨਾਲ ਮੈਂ ਵੀ ਮਾੜੀ ਜਿਹੀ ਕੋਈ ਆਪਦੇ ਪੁੱਤ ਨੂੰ ਲੈ ਕੇ ਕੋਈ ਖੋਲੇ 'ਚ ਬਹਿ ਜਾਵਾਂਗੀ।
ਤੇ ਮਾਤਾ ਜੇ ਇਹਦੀ ਬੱਚੇ ਦੀ ਗੱਲ ਕਰਨੇ ਦਵਾਈ ਦੱਪੇ ਤਾਂ ਫਿਰ ਕਿਵੇਂ ਆ ਕੋਈ?
ਦਵਾਈ ਦਾ ਦਾ ਜੇ ਚਲਾਉਣਾ ਹੈ ਇਹਨੇ ਚਲਾਵਾਂ ਤੇ ਜੇ ਜੇ ਕਿਤੇ ਕੁਛ ਹੋਵੇ ਮੇਰੇ ਕੋਲ, ਜੇ ਖਾਣ ਨੂੰ ਨਾ ਲੈ ਕੇ ਆਵਾਂ ਤੇ ਮੈਂ ਇਹਦੀ ਦਵਾਈ ਦੱਪੀ ਵਾਲੇ ਚਲੀ ਜਾਵਾਂ, ਜੇ ਪੈਸੇ ਹੋਵੇ ਤੇ ਜਾਵਾਂ। ਮੇਰੇ ਤੇ
ਤੇ ਇਹ ਇਹ ਫਿਰ ਮਾਤਾ ਬੋਲ ਲੈਂਦਾ ਕੁਛ ਤਾਂ ਨਹੀਂ ਬੋਲਦਾ?
ਬੋਲਦਾ ਕੁਛ ਵੀ ਨਹੀਂ, ਚੈਨ ਸੈਂਤ ਨਾਲ ਮਾੜਾ ਮੋਟਾ ਕਰ ਲੈਂਦਾ।
ਕੁਛ ਨਹੀਂ ਬੋਲਦਾ।
ਉਹ ਵੀ ਜੇ ਆਖਾਂ ਉਹ ਕਰ ਆ ਕਰ, ਫਿਰ ਇਹਨੂੰ ਪਤਾ ਲੱਗ ਜਾਂਦਾ ਵੀ ਆਹ ਚੀਜ਼ ਆਈ ਵਰਤੀ ਦੀ ਆ, ਮੈਂ ਫੜਨੀ ਹੈ।
ਅੱਛਾ ਅੱਛਾ। ਜੇ ਮਾਤਾ ਜੇ ਕੋਈ ਤੁਹਾਡੀ ਮਦਦ ਕਰਨਾ ਚਾਹੁੰਦਾ ਕੀ ਚਾਹੀਦਾ? ਕੀ ਕਰੇ?
ਹੋ ਸਕਦਾ ਵੀ ਯਾਰ ਕੋਈ ਪੈਸਾ ਧੇਲੇ ਦਾ ਵੀ ਜੇ ਕੋਈ ਚੱਲ ਵੀ ਮਹੀਨੇ ਦਾ ਕੋਈ ਸਾਨੂੰ ਮਿਲ ਜਾਵੇ ਕਰੇ ਕੋਈ ਹਜ਼ਾਰ, ਕੋਈ ਦੋ ਹਜ਼ਾਰ, ਚਾਰ ਹਜ਼ਾਰ, ਤੇ ਚੱਲ ਅਸੀਂ ਆਪਦਾ ਉਹ ਕਢਵਾ ਕੇ ਅਸੀਂ ਖਾਧੀ ਜਾਈਏ ਕਰੀਏ, ਉਹ ਅਸੀਂ ਕਢਵਾ ਕੇ ਖਾਧੀ ਜਾਈਏ ਕਰੀਏ। ਇੰਨੀ ਬੇਨਤੀ। ਹੋਰ ਸਾਡੇ ਹੋਰ ਕੋਈ ਆਪਾਂ ਘੋੜੇ ਊਠ ਤਾਂ ਮੰਗਦੇ ਨਹੀਂ ਦੇ ਵੀ ਜਿਹੜੇ ਆਪਾਂ ਕਾਰਾਂ ਸਕੂਟਰ ਮੰਗਣੇ ਆ, ਵੀ ਇੰਨੀ ਸਾਡੇ ਕੋਲੇ ਹੋਵੇ ਤੇ ਅਸੀਂ ਆਪਦਾ ਘਰੇ ਬੈਠੇ ਖਾਧੀ ਜਾਈਏ, ਕਿਸੇ ਦਾ ਹੀ ਝਾਕਾ ਨਾ ਚੱਕੀਏ, ਉਹ ਕਿਸੇ ਦਾ ਹੀ ਝਾਕਾ ਨਾ ਚੱਕੀਏ।
ਹਮ, ਨਾ ਮਾਤਾ ਮਨ ਕਾਹਨੂੰ ਭੈੜਾ ਕਰਨਾ ਮਾਤਾ, ਕੋਈ ਗੱਲ ਨਹੀਂ ਜੇ ਪਰਮਾ
ਮਾਰੇ ਭੈੜਾ ਸਰ ਹੁੰਦਾ ਹੈ ਤੇ ਅਸੀਂ ਇਹਨੂੰ ਇਹਨੂੰ ਮੈਂ ਕਿਤੇ ਨਾ ਕੋਈ ਛੱਡ ਕੇ, ਮੈਂ ਤਾਂ ਕਿਤੇ ਜਾਣ ਜੋਗੀ ਨਹੀਂ, ਕਿਸੇ ਦੀ ਨਾ ਮਰਗ ਤੇ ਜਾਣ ਜੋਗੀ, ਨਾ ਕਿਸੇ ਜੀਣ ਤੇ ਜਾਣ ਜੋਗੀ ਹੈ ਮੈਂ ਨਾ ਕੇ।
ਤੇ ਰਿਸ਼ਤੇਦਾਰ ਜਾਂ ਸ਼ਰੀਕਾ ਸਾਰੇ ਉਹ ਕੋਈ ਮਦਦ ਕਰਦਾ ਕੋਈ?
ਉਹ ਭਰਾ ਉਹ ਸਰ ਜਦੋਂ ਹੋਵੇ ਨਾ ਉਦੋਂ ਆਉਂਦੇ ਨੇ, ਉਦੋਂ ਸਾਰੇ ਸੀ ਦੇ, ਹੁਣ ਕੋਈ ਵੀ ਨਹੀਂ ਦਾ।
ਹੂੰ। ਹੁਣ ਮਾੜੇ ਸਮੇਂ 'ਚ ਕੋਈ ਨਹੀਂ ਖੜਦਾ ਕੋਈ?
ਮਾੜੇ ਸਮੇਂ 'ਚ ਕੋਈ ਨਹੀਂ ਖੜਦਾ, ਜਦੋਂ ਹੋਵੇ ਉਦੋਂ ਸਾਰੇ ਆਪ ਰਿਸ਼ਤੇਦਾਰ ਨੇ, ਜਦੋਂ ਮਾੜਾ ਇਨਸਾਨ ਤੇ ਵਕਤ ਆ ਜਾਏ ਨਾ ਉਦੋਂ ਇਕੱਲੇ ਗਣੀਂਦੇ ਨੇ, ਉਹ ਨਹੀਂ।
ਮਾਤਾ ਤੁਸੀਂ ਦੇਖ ਸਕਦੇ ਕਿਹੜੇ ਹਾਲਾਤਾਂ ਦੇ ਵਿੱਚ ਹੱਥ ਜਿਹੜੇ ਨੇ ਉਹ ਵੀ ਇੱਕ ਹੱਥ ਦੀਆਂ ਉਂਗਲਾਂ ਜਿਹੜੀਆਂ ਨੇ ਉਹ ਸਾਰੀਆਂ ਉਹ ਵੀ ਕੱਟੀਆਂ ਹੋਈਆਂ, ਦੂਸਰਾ ਹੱਥ ਦਾ ਗੁੱਟ ਵੀ ਜਿਹੜਾ ਟੁੱਟਾ ਹੋਇਆ ਹੈ। ਤੇ ਇਸ ਹਾਲਾਤ ਦੇ ਵਿੱਚ ਫਿਰ ਵੀ ਮਾਤਾ ਜਿਹੜੀ ਨੇ ਮਿਹਨਤ ਕਰਕੇ ਆਪਦੇ ਪੁੱਤ ਨੂੰ ਪਾਰੀ। ਇਹ ਪੁੱਤ ਜਿਹੜਾ ਤੇਰਾਂ ਚੌਦਾਂ ਸਾਲ ਦੀ ਘੱਟੋ ਘੱਟ ਇਹਦੀ ਉਮਰ ਹੋ ਚੁੱਕੀ ਹੈ, ਕਿਸੇ ਤਰ੍ਹਾਂ ਨਾ ਇਹ ਇਹ ਬੋਲ ਸਕਦਾ ਹੈ, ਨਾ ਇਹ ਕੋਈ ਕਿਸੇ ਤਰ੍ਹਾਂ ਕੋਈ ਸਮਝ ਸਕਦਾ ਕਿਸੇ ਗੱਲ ਨੂੰ। ਰੋਟੀ ਪਾਣੀ ਵੀ ਆਪ ਖੁਦ ਮਾਤਾ ਨੇ ਹੋਣਾ ਪੈਂਦਾ। ਪਰ ਜਿਹੜੀ ਹੈਰਾਨੀ ਦੀ ਗੱਲ ਇੱਥੇ ਇੱਕ ਹੋਰ ਹੈ ਜਿਹੜੀ ਕਿ ਇਸ ਮਾਤਾ ਨੂੰ ਕਿਸੇ ਦਾਨੀ ਸੱਜਣ ਦੇ ਵੱਲੋਂ ਸਿਲੰਡਰ ਦਿੱਤਾ ਗਿਆ ਸੀ, ਪਰ ਚੋਰਾਂ ਦੇ ਵੱਲੋਂ ਉਹਨੂੰ ਵੀ ਨਹੀਂ ਬਖਸ਼ਿਆ ਗਿਆ। ਤੇ ਇੱਕ ਤੁਹਾਨੂੰ ਹੋਰ ਮਿਲਾਉਣੇ ਆ, ਸਮਾਜ ਸੇਵੀ ਹੈਗਾ ਜਿਹਦੇ ਵੱਲੋਂ ਇਸ ਪਰਿਵਾਰ ਦੀ ਮਦਦ ਜ਼ਰੂਰ ਕੀਤੀ ਜਾਂਦੀ ਹੈ। ਇਹ ਗੁਰਸਿੱਖ ਨੌਜਵਾਨ ਹੈ, ਇਹ ਨੌਜਵਾਨ ਜਿਹੜਾ ਹੈਗਾ ਸੁਣ ਨਹੀਂ ਸਕਦਾ ਬਿਲਕੁਲ ਇਹਨੂੰ ਤੇ, ਪਰ ਬੋਲ ਜ਼ਰੂਰ ਲੈਂਦਾ, ਪਰ ਸੁਣ ਨਹੀਂ ਕਿਸੇ ਤਰ੍ਹਾਂ ਨਹੀਂ ਸਕਦਾ। ਇਹ ਮਿਸਤਰੀ ਦਾ ਕੰਮ ਕਰਦਾ, ਰਾਜਗੀਰੀ ਮਿਸਤਰੀ ਦਾ ਕੰਮ ਕਰਦਾ। ਉਸ ਦੇ ਵਿੱਚੋਂ ਆਪਣਾ ਕੁਝ ਹਿੱਸਾ ਜਿਹੜਾ ਪੰਜਾਹ ਪਰਸੈਂਟ ਆਪਦੇ ਘਰੇ ਵਰਤਦਾ ਤੇ ਪੰਜਾਹ ਪਰਸੈਂਟ ਜਿਹੜੇ ਇਸ ਤਰ੍ਹਾਂ ਦੇ ਪਰਿਵਾਰਾਂ ਦੀ ਮਦਦ ਕਰਦਾ। ਘੱਟੋ ਘੱਟ ਚਾਰ ਪੰਜ ਪਰਿਵਾਰ ਨੇ ਜਿਨ੍ਹਾਂ ਨੂੰ ਸਰਦਾ ਪੁੱਜਦਾ ਏ, ਜ਼ਰੂਰ ਰਾਸ਼ਨ ਵੀ ਦਿੰਦਾ ਹੈ। ਇਹੋ ਜਿਹੇ ਚਾਹੀਦੇ ਨੌਜਵਾਨਾਂ ਨੂੰ ਨੂੰ ਅੱਗੇ ਆਉਣਾ ਚਾਹੀਦਾ ਹੈ, ਪਰ ਇਸ ਨੌਜਵਾਨ ਤੋਂ ਸੇਧ ਵੀ ਜਿਹੜੀ ਕਿ ਲੈਣੀ ਚਾਹੀਦੀ ਹੈਗੀ ਹੈ ਕਿ ਇਹੋ ਜਿਹੇ ਪਰਿਵਾਰ ਨੂੰ ਅੱਜ ਜ਼ਰੂਰਤ ਹੈ। ਮਾਤਾ ਨੇ ਜਿਸ ਤਰ੍ਹਾਂ ਦੱਸਿਆ ਕਿ ਚੰਗੇ ਸਮੇਂ ਦੇ ਵਿੱਚ ਹਰੇਕ ਖੜਦਾ, ਮਾੜੇ ਸਮੇਂ ਦੇ ਵਿੱਚ ਕੋਈ ਵੀ ਨਾਲ ਨਹੀਂ ਖੜਦਾ। ਪਰ ਅਸੀਂ ਇੱਥੇ ਨਾਲ ਅਪੀਲ ਵੀ ਕਰਾਂਗੇ ਸਮਾਜ ਸੇਵੀ ਸੰਸਥਾਵਾਂ ਨੂੰ, ਐਨ ਆਰ I ਭਰਾਵਾਂ ਨੂੰ ਤੇ ਨਾਲ ਸਰਕਾਰ ਨੂੰ ਵੀ ਕਿ ਇਹੋ ਜਿਹੇ ਪਰਿਵਾਰਾਂ ਜਿਹੜੀ ਬਾਂਹ ਫੜੀ ਜਾਵੇ, ਤਾਂ ਜੋ ਕਿ ਇੱਕ ਮਾਂ ਆਪਣੇ ਪੁੱਤ ਨੂੰ ਵੇਖ ਵੇਖ ਸਦਾ ਜਿਹੜੀ ਵਿਲਕਦੀ ਨਾ ਰਹੇ। ਉਹਨੂੰ ਅੱਜ ਜ਼ਰੂਰਤ ਹੈ ਰਾਸ਼ਨ ਦੀ ਵੀ ਤੇ ਦਵਾਈ ਦੀ ਵੀ ਜਿਹੜੀ ਜ਼ਰੂਰਤ ਹੈ। ਬਾਕੀ ਦੇਖਣਾ ਹੋਵੇਗਾ ਕਿ ਕਿੰਨਾ ਕੁ ਇਹ ਸਾਥ ਜਿਹੜਾ ਦਿੱਤਾ ਜਾਂਦਾ। ਕੈਮਰਾਮੈਨ ਨਾਲ ਸਿਮਰਨ ਸਿੱਧੂ, Sky News Punjab, ਫਿਰੋਜ਼ਪੁਰ।